ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਡਾ ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ AATMI TV ਤੇ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਜੀ ਗੁਰਦੁਆਰਾ ਪਾਤਸ਼ਾਹੀ ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜੋ ਕਿ ਪਿੰਡ ਮੁਕਾਰੋਂਪੁਰ, ਜ਼ਿਲ੍ਹਾ fatehgarhsahib ਵਿਖੇ ਸਥਿਤ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਦਿੱਲੀ ਵੱਲ ਜਾ ਰਹੇ ਸਨ ਤਾਂ ਆਪ ਰੋਪੜ, ਆਲਮਗੜ੍ਹ ਤੇ ਰਾਇਲੋ ਹੁੰਦੇ ਹੋਏ ਇਸ ਪਿੰਡ ਮੁਕਾਰੋਂਪੁਰ ਵਿਖੇ ਪਹੁੰਚੇ। ਇੱਥੇ ਆਪ ਛੱਪੜ ਦੇ ਕੰਢੇ ਬੇਰੀ ਦੇ ਝਾੜ ਥੱਲੇ ਬਿਰਾਜਮਾਨ ਹੋਏ। ਇੱਕ ਮਾਈ, ਜਿਸ ਦਾ ਨਾਮ ਕਿ ਮਾਈ ਮਾੜੀ, ਆਪਣੀ ਪਤੀ ਦੀ ਰੋਟੀ ਲੈ ਕੇ ਜਾ ਰਹੀ ਸੀ। ਆਪ ਜੀ ਨੂੰ ਜਦੋਂ ਦੇਖਿਆ ਤਾਂ ਨਮਸਕਾਰ ਕੀਤਾ ਅਤੇ ਅੱਗੇ ਵੱਲ ਚੱਲ ਪਈ। ਮਾਈ ਮਾੜੀ ਨੇ ਆਪਣੇ ਪਤੀ ਨੂੰ ਪ੍ਰਸ਼ਾਦਾ ਛਕਾਇਆ ਅਤੇ ਆਪਣੇ ਪਤੀ ਰੂਪਚੰਦ ਨੂੰ ਲੈ ਕੇ ਆਪ ਜੀ ਦੇ ਕੋਲ ਪਹੁੰਚੀ। ਆਪ ਜੀ ਨੂੰ ਨਮਸਕਾਰ ਕੀਤਾ ਅਤੇ ਬੇਨਤੀ ਕੀਤੀ ਕਿ ਗੁਰੂ ਮਹਾਰਾਜ ਜੀ, ਤੁਸੀਂ ਸਾਡੇ ਘਰੇ ਵਿਰਾਜੋ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਈ ਮਾੜੀ ਦੀ ਬੇਨਤੀ ਕਬੂਲ ਕੀਤੀ ਅਤੇ ਉਹਨਾਂ ਦੇ ਘਰ ਵਿਰਾਜੇ। ਮਾਈ ਮਾੜੀ ਅਤੇ ਰੂਪਚੰਦ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਹੁਤ ਆਦਰ ਸਤਿਕਾਰ ਕੀਤਾ, ਲੰਗਰ ਪ੍ਰਸ਼ਾਦਾ ਤਿਆਰ ਕਰਵਾਇਆ ਤੇ ਜਿਹੜੀ ਵੀ ਸੰਗਤ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਨਾਲ ਸੀ, ਉਹਨਾਂ ਨੂੰ ਲੰਗਰ ਪ੍ਰਸ਼ਾਦਾ ਛਕਾਇਆ। ਇਹ ਦੇਖ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਹੁਤ ਖੁਸ਼ ਹੋਏ ਅਤੇ ਕਿਹਾ, ਮਾਈ ਮਾੜੀ, ਕੁਛ ਮੰਗੋ। ਮਾਈ ਮਾੜੀ ਕਹਿਣ ਲੱਗੀ, ਗੁਰੂ ਜੀ, ਬਹੁਤ ਉਮਰ ਲੰਘ ਚੱਲੀ ਹੈ, ਪੁੱਤ ਦੀ ਭਾਵਨਾ ਹੈ। ਮੇਰੀ ਉਮਰ ਪੰਤਾਲੀ ਸਾਲ ਹੈ ਅਤੇ ਮੇਰੇ ਪਤੀ ਦੀ ਵੀ ਕਾਫੀ ਉਮਰ ਹੋ ਚੁੱਕੀ ਹੈ, ਬਖਸ਼ੋ ਜੀ ਸਾਨੂੰ। ਇਸ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ ਕਿ ਜਿਸ ਛੱਪੜ ਕੰਢੇ ਬੇਰੀ ਥੱਲੇ ਮੈਂ ਬਿਰਾਜਿਆ ਹਾਂ, ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਏ ਹਨ ਅਤੇ ਮੇਰੇ ਸਾਹਿਬਜ਼ਾਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਟਨਾ ਤੋਂ ਅਨੰਦਪੁਰ ਸਾਹਿਬ ਜਾਂਦੇ ਹੋਏ ਦੋ ਦਿਨ ਇੱਥੇ ਬਿਰਾਜੇ ਸਨ। ਇੱਥੋਂ ਥੋੜੀ ਦੂਰੀ ਤੇ ਹੀ ਇਸਰਹੇਲ ਵਿਖੇ ਥੇਹ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਪਧਾਰੇ ਸਨ, ਜੋ ਕਿ ਉੱਥੇ ਸੱਤ ਦਿਨ ਠਹਿਰੇ ਸਨ। ਪਰ ਕਠੋਰ ਲੋਕਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਦਾਰਤਾ ਅਤੇ ਦਿਆਲਤਾ ਨੂੰ ਨਹੀਂ ਸਮਝਿਆ। ਇਸ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ ਕਿ ਜੋ ਗੁਰੂ ਘਰ ਤੇ ਭਰੋਸਾ ਰੱਖੇਗਾ, ਲੰਗਰ ਲਾਵੇਗਾ, ਉਸ ਦੀਆਂ ਮਨ ਮੰਗੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ ਕਿ ਤੁਸੀਂ ਗੁਰੂ ਘਰ ਤੇ ਭਰੋਸਾ ਰੱਖੋ, ਲੰਗਰ ਪਾਣੀ ਛਕਾਓ, ਸਾਧ ਸੰਗਤ ਦੀ ਸੇਵਾ ਕਰੋ ਤਾਂ ਤੁਹਾਡੀ ਮਨ ਮੰਗੀ ਮੁਰਾਦਾਂ ਪੂਰੀਆਂ ਹੋਣਗੀਆਂ। ਰੂਪਚੰਦ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹੁਕਮ ਤੇ ਪਹਿਰਾ ਦਿੱਤਾ, ਸੇਵਾ ਕਰਵਾਈ ਤੇ ਸੱਤ ਸੌ ਬਿੱਗੇ ਗੁਰੂ ਘਰ ਦੇ ਨਾਮ ਲਗਵਾਈ ਅਤੇ ਅਰਦਾਸ ਕਰਵਾਈ। ਗੁਰੂ ਤੇਗ ਬਹਾਦਰ ਜੀ ਕਹਿਣ ਲੱਗੇ ਕਿ ਤੁਹਾਡੇ ਘਰੇ ਸੱਤ ਪੁੱਤ ਜਨਮ ਲੈਣਗੇ, ਪਰ ਤੁਸੀਂ ਸਾਧ ਸੰਗਤ ਦੀ ਸੇਵਾ ਕਰਨੀ ਹੈ ਅਤੇ ਗੁਰੂ ਘਰ ਦਾ ਹੁਕਮ ਮੰਨਣਾ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ ਤੇ ਸਤਾਰਾਂ ਦਿਨ ਠਹਿਰੇ ਸਨ ਅਤੇ ਗੁਰੂ ਜੀ ਨੇ ਕਿਹਾ ਕਿ ਜੋ ਵੀ ਗੁਰਬਾਣੀ ਪੜ੍ਹੇਗਾ, ਇਸ ਛੱਪੜ ਵਿੱਚ ਨਹਾਏਗਾ, ਉਸ ਦੇ ਸਾਰੇ ਹੀ ਰੋਗ ਦੂਰ ਹੋ ਜਾਣਗੇ। ਜਾਂਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਰੂਪਚੰਦ ਅਤੇ ਮਾਈ ਮਾੜੀ ਨੂੰ ਹੁਕਮਨਾਮਾ ਦੇ ਕੇ ਗਏ ਅਤੇ ਕਿਹਾ ਕਿ ਜੋ ਵੀ ਇਸ ਹੁਕਮਨਾਮੇ ਦੇ ਦਰਸ਼ਨ ਕਰੇਗਾ, ਉਸ ਨੂੰ ਮੇਰੇ ਦਰਸ਼ਨ ਹੋਣਗੇ। ਇਸ ਤੋਂ ਬਾਅਦ ਫਿਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਵੱਲ ਚੱਲ ਪਏ।
ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ, ਫਿਰ ਘਰ ਬੈਸੋ।
ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਸ਼ਰਨ ਪਰੇ, ਸ਼ਰਨ ਪਰੇ ਪ੍ਰਭ ਅੰਤਰ ਜਾਮੀ। ਨਾਨਕ ਓਟ, ਨਾਨਕ ਓਟ, ਪਕਰੀ ਪ੍ਰਭ ਸੁਆਮੀ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸ਼ਰਣਾ।
ਜੇ ਤੁਹਾਨੂੰ ਵੀ ਕਦੇ ਟਾਈਮ ਲੱਗੇ ਤਾਂ ਤੁਸੀਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜੋ ਕਿ ਪਿੰਡ ਮੁਕਾਰੋਂਪੁਰ, ਜ਼ਿਲ੍ਹਾ fatehgarhsahib ਵਿਖੇ ਸਥਿਤ ਹੈ, ਦੇ ਦਰਸ਼ਨ ਜ਼ਰੂਰ ਕਰਨੇ ਹਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਜਾਂਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖ ਕੇ ਜਾਣਾ ਜੀ। ਹੋਰ ਵੀਡੀਓਜ਼ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।